ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਦੇ ਫਲਾਈਓਵਰ ਤੇ ਓਵਰਟੇਕ ਕਰਦੇ ਸਮੇਂ ਇੱਕ ਸੜਕ ਹਾਦਸਾ ਵਾਪਰ ਗਿਆ ਹੈ ਤੇ ਜਿਸ ਦੇ ਵਿੱਚ ਇੱਕ ਮਹਿਲਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਹੈ, ਜਿਸ ਨੂੰ ਜੇਰੇ ਇਲਾਜ ਚੰਡੀਗੜ੍ਹ ਪੀਜੀਆਈ ਰੈਫਰ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਮੋਹਿੰਦਰ ਸਿੰਘ ਨੇ ਦੱਸਿਆ ਕਿ ਇੱਕ ਗੱਡੀ ਕਰਨਾਲ ਤੋਂ ਚਿੰਤਪੁਰਨੀ ਸਾਈਡ ਨੂੰ ਜਾ ਰਹੀ ਸੀ ਅਤੇ ਦੂਸਰੀ ਗੱਡੀ ਉਹਨਾਂ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ, ਤਾਂ ਡਿਜ਼ਾਇਰ ਗੱਡੀ ਇੱਕ ਟੈਂਕਰ ਨੂੰ ਓਵਰਟੇਕ ਕਰਨ ਲੱਗੀ ਤਾਂ ਦੂਸਰੀ ਸਾਈਡ ਤੋਂ ਆ ਰਹੀ ਗੱਡੀ ਦੇ ਨਾਲ ਟਕਰਾ ਗਈ ਤੇ ਇਸ ਹਾਦਸੇ ਦੇ ਵਿੱਚ ਇੱਕ ਮਹਿਲਾ ਬੁਰੀ ਤਰ੍ਹਾਂ ਘਾਇਲ ਹੋ ਗਈ ਹੈ। ਦੱਸਣਾ ਚਾਹੁੰਦੇ ਆ ਕਿ ਫਲਾਈਓਵਰ ਦੀ ਫਿਲਹਾਲ ਇੱਕ ਸਾਈਡ ਹੀ ਚੱਲ ਰਹੀ ਹੈ, ਜਿਸ ਦੇ ਚੱਲਦੇ ਹੋਏ ਦੋਵਾਂ ਸਾਈਡ ਤੋਂ ਆਉਣ ਵਾਲਾ ਟ੍ਰੈਫਿਕ ਇੱਕ ਸਾਈਡ ਉੱਤੇ ਹੀ ਪਾਇਆ ਗਿਆ ਹੈ। ਇਸ ਤੋਂ ਪਹਿਲਾਂ ਵੀ ਇਸ ਫਲਾਈਓਵਰ ਤੇ ਕਈ ਸੜਕ ਹਾਦਸੇ ਵਾਪਰ ਚੁੱਕੇ ਹਨ। ਇਹਨਾਂ ਸੜਕ ਹਾਦਸਿਆਂ ਨੂੰ ਕੰਟਰੋਲ ਕਰਨ ਦੇ ਲਈ ਟ੍ਰੈਫਿਕ police ਨੂੰ ਵੀ ਉਚਿਤ ਕਦਮ ਜਲਦ ਤੋਂ ਜਲਦ ਉਠਾਉਣੇ ਚਾਹੀਦੇ ਹਨ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
साइड पे जा रहा था, सामने वाले ने ट्रक ओवरटेक कर रहा था, कोई सेंट्रल ट्रक था और बड़ा ओवर स्पीड पे था जी।
ठीक है। ठीक। ठीक है।
गाड़ी तो ओवरटेक हुई नहीं और मैं अपनी साइड फ्लाईओवर में कहाँ साइड में कहाँ रखूँ मैं गाड़ी, ब्रेक भी लिया इसने पूरा ही मेरे को आगे से सामने से आगे टक्कर मारी।
जी सर। आप कहाँ जा रहे थे सर, कहाँ से आ रहे थे?
मैं चिंतपूर्णी जा रहा था जी, मत्था टेकने जी।
ठीक है, कहाँ से आए सर आप?
मैं करनाल से आ रहा हूँ।
करनाल से। साथ में कौन है आपके सर?
मेरी पूरी फैमिली।
वाइफ है और फैमिली भी है।
हाँ जी, हाँ, पूरी फैमिली।
ठीक है, ठीक है सर। जी सर। सर क्या नाम है जी अपना?
ਮੇਰਾ ਨਾਮ ਪ੍ਰਦੀਪ ਕੁਮਾਰ ਸ਼ਰਮਾ ਜੀ।
ਪ੍ਰਦੀਪ ਜੀ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਊਨੇ ਤੇ ਆ ਰਿਹਾ, ਚੰਡੀਗੜ੍ਹ ਜਾ ਰਿਹਾ ਸੀ ਜੀ।
ਤੁਹਾਡੀ ਗੱਡੀ ਦਾ ਐਕਸੀਡੈਂਟ ਹੋਇਆ ਸਰ nangal ਫਲਾਈਓਵਰ ਤੇ, ਕਿੱਦਾਂ ਹੋਇਆ ਜੀ ਇਹ?
ਜੀ ਜੀ ਸਰ। ਸਰ, ਪਿੱਛੇ ਤੇ ਮੇਰੀ ਗੱਡੀ ਕਿਨੇ ਹਿੱਟ ਕੀਤਾ, ਮੈਂ ਅਗਲੀ ਗੱਡੀ 'ਚ ਜਾ ਕੇ ਹਿੱਟ ਹੋ ਗਈ ਮੇਰੀ ਗੱਡੀ।
ਠੀਕ, ਤੁਹਾਡੇ ਨਾਲ ਕੌਣ ਕੌਣ ਸੀਗਾ ਸਰ?
ਮੇਰੀ ਵਾਈਫ ਹੈ ਨਾਲ।
ਵਾਈਫ ਨਾਲ ਹੈ। ਸਾਰੇ ਠੀਕ ਹੈ, ਕੋਈ ਸੱਟ ਚੋਟ ਤਾਂ ਨਹੀਂ ਹੈ?
ਹਾਂਜੀ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ।
ਠੀਕ ਹੈ, ਠੀਕ ਹੈ ਜੀ। ਮਹਿੰਦਰ ਜੀ, ਅੱਜ ਇੱਕ ਐਕਸੀਡੈਂਟ ਹੋਇਆ ਸਰ ਫਲਾਈਓਵਰ ਤੇ, ਕਿੱਦਾਂ ਹੋਇਆ ਤੇ ਤੁਹਾਡੇ ਵੱਲੋਂ ਕਿਆ ਕਾਰਵਾਈ ਕੀਤੀ ਹੈ, ਟ੍ਰੈਫਿਕ ਨੂੰ ਵੀ ਸੁਚਾਰੂ ਕਰਨ ਲਈ ਕਿਆ ਕੀਤਾ ਗਿਆ ਜੀ?
ਦੇਖੋ, ਇਹ ਐਕਚੁਅਲੀ ਕੀ ਹੋਇਆ, ਇਹ ਗੱਡੀ ਜਿਹੜੀ ਹੈ ਊਨਾ ਸਾਈਡ ਤੋਂ ਆ ਰਹੀ ਸੀਗੀ ਡਿਜ਼ਾਇਰ ਵਾਲਾ, ਜਿਹੜਾ ਇੱਕ ਕਰਨਾਲ ਤੋਂ ਆ ਰਹੀ ਸੀ। ਜਿਹੜੀ ਕਰਨਾਲ ਤੋਂ ਆ ਰਹੀ ਸੀ ਉਹ ਆਪਣੀ ਲਾਈਨ ਤੇ ਚੱਲ ਰਿਹਾ ਸੀ, ਜਿਹੜਾ ਕਰ- ਊਨਾ ਸਾਈਡ ਤੋਂ ਆ ਰਿਹਾ ਉਹਨੇ ਟੈਂਕਰ ਵਾਲੇ ਨੂੰ ਓਵਰਟੇਕ ਕੀਤਾ। ਓਵਰਟੇਕ ਕਰਦਿਆਂ ਹੀ ਫਲਾਈਓਵਰ ਤੇ ਐਕਸੀਡੈਂਟ ਹੋਇਆ। ਫਲਾਈਓਵਰ ਦੀ ਇੱਕ ਸਾਈਡ ਚੱਲ ਰਹੀ ਹੈ, ਦੂਜੀ ਹਲਾ ਬਣ ਰਹੀ ਹੈ, ਤੇ ਉਹਨੇ ਓਵਰਟੇਕ ਕੀਤਾ। ਜਿਵੇਂ ਹੀ ਓਵਰਟੇਕ ਕੀਤਾ, ਅ, ਮਤਲਬ ਵਿਦਨ ਇੱਕ ਮਿੰਟ ਦੇ ਵਿੱਚ ਸਕਿੰਟਾਂ 'ਚ ਐਕਸੀਡੈਂਟ ਹੋਇਆ। ਸੋ ਜਿਹਦੇ ਵਿੱਚ ਕਰਨਾਲ ਤੋਂ ਜਿਹੜੀ ਸਾਈਡ ਤੋਂ ਆ ਰਹੇ ਆ, ਉਹਨਾਂ ਦੀ ਇੱਕ ਲੇਡੀਜ਼ ਜਿਹੜੀ ਹੈ ਇੰਜਰਡ ਹੋਈ ਹੈ, ਜਿਹਨੂੰ ਕਿ ਪੀਜੀਆਈ ਰੈਫਰ ਕੀਤਾ, ਤੇ ਜਿਹੜੀ ਅ, ਗੱਡੀਆਂ ਜਿਹੜੀਆਂ ਹੈਗੀਆਂ ਅਸੀਂ ਸਾਈਡ ਤੇ ਕਰਾ ਦਿੱਤੀਆਂ ਨੇ। ਫਿਰ ਉਹ ਇਹਨਾਂ ਨੂੰ ਥਾਣੇ ਲਿਜਾ ਕੇ ਤੇ ਜਿਹੜੀ ਬਣਦੀ ਕਾਰਵਾਈ ਹੈ, ਬਾਅਦ ਦੇ ਵਿੱਚ ਅਗਰ ਇਹਨਾਂ ਦਾ ਰਾਜੀਨਾਮਾ ਹੁੰਦਾ ਠੀਕ ਹੈ, ਨਹੀਂ ਤਾਂ ਜੋ ਯੋਗ ਕਾਰਵਾਈ ਹੋਊਗੀ ਉਹ ਇਹਨਾਂ ਦੇ ਕੀਤੀ ਜਾਊਗੀ।